ਹਾਂਜੀ, ਅੱਜ ਦੀ ਕੀ ਵਾਰਦਾਤ ਹੋਈ ਹੈ ਜੀ, ਜਿਹੜੀ ਇਹ ਰੇਡ ਪਈ ਹੈ N I A ਦੀ?
ਅੱਜ ਦੀ ਵਾਰਦਾਤ ਸਾਨੂੰ ਤੇ ਸੱਤ ਵਜੇ ਪਤਾ ਲੱਗਾ ਵਾ, ਪਰ ਸਵੇਰੇ ਪੰਜ ਵਜੇ ਜਿਹੜੀ ਆ N I A ਨੇ ਆਣ ਕੇ ਸਪੈਸ਼ਲ ਤੌਰ ਦੇ ਉੱਤੇ ਆਪਣੇ ਰਈਏ ਕਸਬੇ ਦੇ ਵਿੱਚ ਜੋ ਭਾਈ ਪ੍ਰਗਟ ਸਿੰਘ ਆ, ਭਾਈ ਅੰਮ੍ਰਿਤਪਾਲ ਸਿੰਘ ਦੇ ਭਾਈਚਾਰੇ ਚੋਂ ਚਾਚਾ ਜੀ ਲੱਗਦੇ ਆ, ਜੱਲੂਪੁਰ ਪਿੰਡ ਦੇ ਰਹਿਣ ਵਾਲੇ ਆ, ਉਹਨਾਂ ਦੇ ਘਰੇ ਰੇਡ ਕੀਤੀ ਆ ਤੇ ਆਹ ਸਾਰੇ ਜਿੰਨੇ ਬੈੱਡਰੂਮ, ਰਸੋਈ, ਇਹ ਸਾਰੇ ਜਿੰਨੇ ਡਾਕੂਮੈਂਟਸ ਜਿਹੜੇ ਆ ਇੱਥੇ ਮਤਲਬ ਸਾਰੀ ਬਹੁਤ ਵੱਡੇ ਪੱਧਰ ਤੇ ਫੋਲਾ ਫਲਾਈ ਕੀਤੀ ਆ।
ਕੀ ਲੱਗਦਾ ਇਹ ਰੇਡ ਜਿਹੜੀ ਹੈ ਕਿਸ ਮਕਸਦ ਨਾਲ ਕੀਤੀ ਗਈ?
ਮਕਸਦ ਤੇ ਇਹਨਾਂ ਦਾ ਇੱਕੋ ਹੀ ਰਿਹਾ ਸ਼ੁਰੂ ਤੋਂ, ਇੱਕ ਪ੍ਰੈਸ਼ਰ ਬਣਾਉਣ ਦਾ। ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਦੂਜੀ ਵਾਰ ਜਿਹੜੀ ਉਹਨਾਂ ਦੀ ਐਨਐਸਏ ਵਧਾਈ ਆ, ਉਹਦੇ ਪ੍ਰਤੀ ਵੀ ਸਰਕਾਰ ਉੱਪਰ ਪ੍ਰੈਸ਼ਰ ਹੁਣ ਵੱਧ ਰਿਹਾ ਹੈਗਾ। ਉਸ ਤੋਂ ਬਾਅਦ ਜਿਹੜੀ ਉੱਨੀ ਤਰੀਕ ਨੂੰ ਬਾਬਾ ਬਕਾਲਾ ਸਾਹਿਬ ਦੇ ਵਿੱਚ ਪੰਥਕ ਕਾਨਫਰੰਸ ਕੀਤੀ ਗਈ ਆ, ਉਦੋਂ ਦਾ ਸਰਕਾਰ, ਭਾਰਤ ਤੇ ਪੰਜਾਬ ਸਰਕਾਰ ਜਿਹੜੀ ਆ ਹਿੱਲੀ ਹੋਈ ਆ। ਉਦੋਂ ਦਾ ਉਦੋਂ ਦਾ ਇਹਨਾਂ ਦੀਆਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਜੜ੍ਹਾਂ ਹਿੱਲੀਆਂ ਵਾ ਤੇ ਇਹ ਹੁਣ ਅੱਗੇ ਤੋਂ ਦੁਬਾਰਾ ਫਿਰ ਇੱਕ ਨਵੇਂ ਤਰੀਕੇ ਨਾਲ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰਕੇ ਇੱਕ ਕੋਝੀਆਂ ਚਾਲਾਂ ਜਿਹੜੀਆਂ ਵਾ ਚੱਲ ਰਹੇ ਆ।
ਕੀ ਹੁਣ ਤੱਕ ਉਹਨਾਂ ਕੋਲ ਕੀ ਕੀ ਬਰਾਮਦ ਕਰਕੇ ਗਏ ਆ ਇੱਥੋਂ?
ਕੁਛ ਵੀ ਬਰਾਮਦ ਨਹੀਂ ਹੋਇਆ। ਇੱਕ ਡੀਵੀਆਰ ਲੈ ਗਏ ਹੈਗੇ, ਫੋਨ ਲੈ ਗਏ ਆ ਘਰੋਂ ਜਿਹੜਾ ਆਪਣਾ ਫੋਨ ਯੂਜ਼ ਕਰਦੇ ਆ, ਤੇ ਹੋਰ ਘਰ ਦੇ ਵਿੱਚ ਜੇ ਕੋਈ ਮਤਲਬ ਕੋਈ ਜਾਇਦਾਦ, ਕੋਈ ਸ- ਮਤਲਬ ਜਿਹਨੂੰ ਕਹਿੰਦੇ ਆ ਕੋਈ ਪੈਸਾ, ਸਿੱਕਾ, ਕੋਈ ਸੋਨਾ ਵਗੈਰਾ ਹੋਵੇ ਤੇ ਫੇਰ ਹੀ ਆ। ਇਹਨਾਂ ਦਾ ਤੇ ਸੰਧੂ ਫਰਨੀਚਰ ਦਾ ਕਾਰੋਬਾਰ ਆ ਤੇ ਇਸ ਦੇ ਉਲਟ ਜਿਹੜੇ ਰਈਏ ਦੇ ਵਿੱਚ ਹੀ ਮਤਲਬ ਫਿਰੌਤੀਆਂ ਲੈ ਲੈ ਕੇ ਜਿਨ੍ਹਾਂ ਨੇ ਆਪਣੇ ਕੋਠੇ ਭਰੇ ਪਏ ਆ, ਜਿਨ੍ਹਾਂ ਨੇ ਨਸ਼ੇ ਵੇਚ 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 ਕੇ ਕੋਠੇ ਭਰੇ ਪਏ ਆਪਣੇ ਰਈਏ ਦੇ ਵਿੱਚ ਹੀ, ਉਹਨਾਂ ਵੱਲ ਕਦੀ ਵੀ ਕਿਸੇ N I A, ਕੋਈ ਸੀਬੀਆਈ ਜਾਂ ਕੋਈ ਵਿਜੀਲੈਂਸ ਦੀ ਕਦੀ ਵੀ ਜਾਂਚ ਨਹੀਂ ਹੋਈ। ਉਲਟ ਜਿਹੜੇ ਆਪਣਾ ਸੱਤੀ ਸੁੱਚੀ ਕਿਰਤ ਕਰ ਰਹੇ ਆ, ਸਗੋਂ ਨਾਲ ਲੋਕਾਂ ਨੂੰ ਰੁਜ਼ਗਾਰ ਦੇ ਕੇ, ਕਾਰਪੈਂਟਰਾਂ ਨੂੰ ਨਾਲ ਰੁਜ਼ਗਾਰ ਦੇ ਕੇ ਜਿਹੜਾ ਆਪਣਾ ਬੜਾ ਵਧੀਆ ਸੰਧੂ ਫਰਨੀਚਰ ਦਾ ਕਾਰੋਬਾਰ ਚਲਾ ਰਹੇ ਆ, ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਸਿਰਫ ਇੱਕ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨ ਦੇ ਉੱਤੇ, ਸੱਚ ਦੇ ਉੱਤੇ ਪਹਿਰਾ ਦੇਣ ਦਾ ਉੱਤੇ ਜਿਹੜਾ ਵਾ ਇਹ ਜਿਹੜਾ ਨਜਾਇਜ਼ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ।
ਇਹ ਬੈਂਸ ਸਾਹਿਬ, ਘਰ ਕੌਣ ਕੌਣ ਸੀਗਾ ਭਿੰਡਰ ਸਾਹਿਬ ਘਰ ਜਿਸ ਟਾਈਮ ਰੇਡ ਪੈਂਦੀ ਹੈ?
ਘਰ ਉਸ ਵੇਲੇ ਭਾਈ ਪ੍ਰਗਟ ਸਿੰਘ ਦੇ ਮਿਸਿਸ ਸੀਗੇ, ਭੈਣ ਜੀ ਹੋਣੀ, ਤੇ ਉਹਨਾਂ ਦੀ ਬੇਟੀ ਤੇ ਬੇਟਾ ਸੀਗੇ। ਆਪ ਭਾਈ ਘਰ ਨਹੀਂ ਸੀਗੇ ਤੇ ਪੰਜ ਵਜੇ ਸੁੱਤਿਆਂ ਤੋਂ ਇਹ ਰੇਡ ਕੀਤੀ ਆ ਤੇ ਬੜੀ ਹੜਬੜਾਹਟ ਦੇ ਵਿੱਚ ਸਾਰੇ ਜਿਹੜੇ ਤਿੰਨੇ ਮੈਂਬਰ ਸੀਗੇ ਭਾਈ ਸਾਹਿਬ ਦੇ ਘਰ ਦੇ ਤੇ ਉਹਨਾਂ ਦੇ ਬੱਚੇ, ਉਹਨਾਂ ਨੂੰ ਉਠਾ ਕੇ ਤੇ ਪੁੱਛਗਿੱਛ ਕਰਕੇ ਤੇ ਉਸ ਵੇਲੇ ਫੋਨ ਰਿਸੀਵ ਕਰ ਲਏ ਸਭ ਤੋਂ ਪਹਿਲਾਂ ਤੇ ਰੇਡ ਲਗਾਤਾਰ ਦੋ ਢਾਈ ਘੰਟੇ ਜਿਹੜੀ ਹੈ ਫੁੱਲ ਫਲਾਈ ਕੀਤੀ ਆ।
ਕੀ ਹੁਣ ਭਾਈ ਪ੍ਰਗਟ ਸਿੰਘ ਜੀ ਕਿੱਥੇ ਹੈ?
ਭਾਈ ਪ੍ਰਗਟ ਸਿੰਘ ਜੀ ਬ- ਰਾਤ ਦੇ ਹੀ ਕਿਤੇ ਮਤਲਬ ਪ੍ਰੋਗਰਾਮ 'ਚ ਕਿਤੇ ਮਤਲਬ ਆਪਣੇ ਰਿਸ਼ਤੇਦਾਰੀ 'ਚ ਗਏ ਸੀ। ਅਜੇ ਉਹਨਾਂ ਨਾਲ ਸੰਪਰਕ ਨਹੀਂ ਹੋਇਆ ਤੇ ਜਦੋਂ ਵੀ ਉਹਨਾਂ ਨਾਲ ਸੰਪਰਕ ਹੁੰਦਾ ਵਾ, ਇਹ ਤੁਹਾਡੇ ਨਾਲ ਫਿਰ ਜ਼ਰੂਰ ਸਾਂਝਾ ਕਰਦੇ ਹਾਂ।
ਇਹਦੀ ਗ੍ਰਿਫਤਾਰੀ ਤੇ ਨਹੀਂ ਹੋਈ ਅਜੇ ਤੱਕ?
ਨਹੀਂ, ਗ੍ਰਿਫਤਾਰੀ ਨਹੀਂ ਹੋਈ। ਪੁੱਛਗਿੱਛ ਵਾਸਤੇ ਭੈਣ ਜੀ ਉਹਨਾਂ ਨੂੰ, ਜਿਹੜੇ ਭਾਈ ਪ੍ਰਗਟ ਸਿੰਘ ਦੇ ਘਰ ਦੇ ਆ, ਉਹਨਾਂ ਨੂੰ ਬਿਆਸ ਲੈ ਕੇ ਗਏ ਆ। ਨਾਲ ਭਾਈ ਸੁਖਚੈਨ ਸਿੰਘ ਜੀ ਇੱਕ ਫੈਮਿਲੀ ਮੈਂਬਰ ਵਜੋਂ ਗਏ ਆ, ਜਿਹੜੇ ਭਾਈ ਪ੍ਰਗ ਅੰਮ੍ਰਿਤਪਾਲ ਸਿੰਘ ਦੇ ਸਗੇ ਚਾਚਾ ਜੀ, ਉਹ ਨਾਲ ਗਏ ਆ।
ਹਾਂਜੀ, ਅੱਜ ਦੀ ਕੀ ਵਾਰਦਾਤ ਹੋਈ ਹੈ ਜੀ, ਜਿਹੜੀ ਇਹ ਰੇਡ ਪਈ ਹੈ N I A ਦੀ?
ਅੱਜ ਦੀ ਵਾਰਦਾਤ ਸਾਨੂੰ ਤੇ ਸੱਤ ਵਜੇ ਪਤਾ ਲੱਗਾ ਵਾ, ਪਰ ਸਵੇਰੇ ਪੰਜ ਵਜੇ ਜਿਹੜੀ ਆ N I A ਨੇ ਆਣ ਕੇ ਸਪੈਸ਼ਲ ਤੌਰ ਦੇ ਉੱਤੇ ਆਪਣੇ ਰਈਏ ਕਸਬੇ ਦੇ ਵਿੱਚ ਜੋ ਭਾਈ ਪ੍ਰਗਟ ਸਿੰਘ ਆ, ਭਾਈ ਅੰਮ੍ਰਿਤਪਾਲ ਸਿੰਘ ਦੇ ਭਾਈਚਾਰੇ ਚੋਂ ਚਾਚਾ ਜੀ ਲੱਗਦੇ ਆ, ਜੱਲੂਪੁਰ ਪਿੰਡ ਦੇ ਰਹਿਣ ਵਾਲੇ ਆ, ਉਹਨਾਂ ਦੇ ਘਰੇ ਰੇਡ ਕੀਤੀ ਆ ਤੇ ਆਹ ਸਾਰੇ ਜਿੰਨੇ ਬੈੱਡਰੂਮ, ਰਸੋਈ, ਇਹ ਸਾਰੇ ਜਿੰਨੇ ਡਾਕੂਮੈਂਟਸ ਜਿਹੜੇ ਆ ਇੱਥੇ ਮਤਲਬ ਸਾਰੀ ਬਹੁਤ ਵੱਡੇ ਪੱਧਰ ਤੇ ਫੋਲਾ ਫਲਾਈ ਕੀਤੀ ਆ।
ਕੀ ਲੱਗਦਾ ਇਹ ਰੇਡ ਜਿਹੜੀ ਹੈ ਕਿਸ ਮਕਸਦ ਨਾਲ ਕੀਤੀ ਗਈ?
ਮਕਸਦ ਤੇ ਇਹਨਾਂ ਦਾ ਇੱਕੋ ਹੀ ਰਿਹਾ ਸ਼ੁਰੂ ਤੋਂ, ਇੱਕ ਪ੍ਰੈਸ਼ਰ ਬਣਾਉਣ ਦਾ। ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਦੂਜੀ ਵਾਰ ਜਿਹੜੀ ਉਹਨਾਂ ਦੀ ਐਨਐਸਏ ਵਧਾਈ ਆ, ਉਹਦੇ ਪ੍ਰਤੀ ਵੀ ਸਰਕਾਰ ਉੱਪਰ ਪ੍ਰੈਸ਼ਰ ਹੁਣ ਵੱਧ ਰਿਹਾ ਹੈਗਾ। ਉਸ ਤੋਂ ਬਾਅਦ ਜਿਹੜੀ ਉੱਨੀ ਤਰੀਕ ਨੂੰ ਬਾਬਾ ਬਕਾਲਾ ਸਾਹਿਬ ਦੇ ਵਿੱਚ ਪੰਥਕ ਕਾਨਫਰੰਸ ਕੀਤੀ ਗਈ ਆ, ਉਦੋਂ ਦਾ ਸਰਕਾਰ, ਭਾਰਤ ਤੇ ਪੰਜਾਬ ਸਰਕਾਰ ਜਿਹੜੀ ਹਿੱਲੀ ਹੋਈ ਹੈ ਉਦੋਂ ਦਾ ਉਦੋਂ ਦਾ ਇਹਨਾਂ ਦੀਆਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਜੜ੍ਹਾਂ ਹਿੱਲੀਆਂ ਵਾ, ਤੇ ਇਹ ਹੁਣ ਅੱਗੇ ਤੋਂ ਦੁਬਾਰਾ ਫਿਰ ਇੱਕ ਨਵੇਂ ਤਰੀਕੇ ਨਾਲ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰਕੇ ਇੱਕ ਕੋਝੀਆਂ ਚਾਲਾਂ ਜਿਹੜੀਆਂ ਵਾ ਚੱਲ ਰਹੇ ਆ।
ਕੀ ਹੁਣ ਤੱਕ ਉਹਨਾਂ ਕੋਲ ਕੀ ਕੀ ਬਰਾਮਦ ਕਰਕੇ ਗਏ ਆ ਇੱਥੋਂ?
ਕੁਛ ਵੀ ਬਰਾਮਦ ਨਹੀਂ ਹੋਇਆ। ਇੱਕ ਡੀਵੀਆਰ ਲੈ ਗਏ ਹੈਗੇ, ਫੋਨ ਲੈ ਗਏ ਆ ਘਰੋਂ ਜਿਹੜਾ ਆਪਣਾ ਫੋਨ ਯੂਜ਼ ਕਰਦੇ ਆ, ਤੇ ਹੋਰ ਘਰ ਦੇ ਵਿੱਚ ਜੇ ਕੋਈ ਮਤਲਬ ਕੋਈ ਜਾਇਦਾਦ, ਕੋਈ ਸ- ਮਤਲਬ ਜਿਹਨੂੰ ਕਹਿੰਦੇ ਆ ਕੋਈ ਪੈਸਾ, ਸਿੱਕਾ, ਕੋਈ ਸੋਨਾ ਵਗੈਰਾ ਹੋਵੇ ਤੇ ਫੇਰ ਹੀ ਆ। ਇਹਨਾਂ ਦਾ ਤੇ ਸੰਧੂ ਫਰਨੀਚਰ ਦਾ ਕਾਰੋਬਾਰ ਆ, ਤੇ ਇਸ ਦੇ ਉਲਟ ਜਿਹੜੇ ਰਈਏ ਦੇ ਵਿੱਚ ਹੀ ਮਤਲਬ ਫਰੌਤੀਆਂ ਲੈ ਲੈ ਕੇ ਜਿਨ੍ਹਾਂ ਨੇ ਆਪਣੇ ਕੋਠੇ ਭਰੇ ਪਏ ਆ, ਜਿਨ੍ਹਾਂ ਨੇ ਨਸ਼ੇ ਵੇਚ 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 ਕੇ ਕੋਠੇ ਭਰੇ ਪਏ ਆਪਣੇ ਰਈਏ ਦੇ ਵਿੱਚ ਹੀ, ਉਹਨਾਂ ਵੱਲ ਕਦੀ ਵੀ ਕਿਸੇ NIA, ਕੋਈ ਸੀਬੀਆਈ ਜਾਂ ਕੋਈ ਵਿਜੀਲੈਂਸ ਦੀ ਕਦੀ ਵੀ ਜਾਂਚ ਨਹੀਂ ਹੋਈ। ਉਲਟ ਜਿਹੜੇ ਆਪਣਾ ਸੱਚੀ ਸੁੱਚੀ ਕਿਰਤ ਕਰ ਰਹੇ ਆ, ਸਗੋਂ ਨਾਲ ਲੋਕਾਂ ਨੂੰ ਰੁਜ਼ਗਾਰ ਦੇ ਕੇ, ਕਾਰਪੈਂਟਰਾਂ ਨੂੰ ਨਾਲ ਰੁਜ਼ਗਾਰ ਦੇ ਕੇ ਜਿਹੜਾ ਆਪਣਾ ਬੜਾ ਵਧੀਆ ਸੰਧੂ ਫਰਨੀਚਰ ਦਾ ਕਾਰੋਬਾਰ ਚਲਾ ਰਹੇ ਆ, ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਸਿਰਫ ਇੱਕ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨ ਦੇ ਉੱਤੇ, ਸੱਚ ਦੇ ਉੱਤੇ ਪਹਿਰਾ ਦੇਣ ਦਾ ਉੱਤੇ ਜਿਹੜਾ ਵਾ ਇਹ ਜਿਹੜਾ ਨਜਾਇਜ਼ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ।
ਇਹ ਬੈਂਸ ਸਾਹਿਬ, ਘਰ ਕੌਣ ਕੌਣ ਸੀਗਾ ਭਿੰਡਰ ਸਾਹਿਬ ਘਰ ਜਿਸ ਟਾਈਮ ਰੇਡ ਪੈਂਦੀ ਹੈ?
ਘਰ ਉਸ ਵੇਲੇ ਭਾਈ ਪ੍ਰਗਟ ਸਿੰਘ ਦੇ ਮਿਸਿਸ ਸੀਗੇ, ਭੈਣ ਜੀ ਹੋਣੀ, ਤੇ ਉਹਨਾਂ ਦੀ ਬੇਟੀ ਤੇ ਬੇਟਾ ਸੀਗੇ। ਆਪ ਭਾਈ ਘਰ ਨਹੀਂ ਸੀਗੇ ਤੇ ਪੰਜ ਵਜੇ ਸੁੱਤਿਆਂ ਤੋਂ ਇਹ ਰੇਡ ਕੀਤੀ ਆ, ਤੇ ਬੜੀ ਹੜਬੜਾਹਟ ਦੇ ਵਿੱਚ ਸਾਰੇ ਜਿਹੜੇ ਤਿੰਨੇ ਮੈਂਬਰ ਸੀਗੇ ਭਾਈ ਸਾਹਿਬ ਦੇ ਘਰ ਦੇ ਤੇ ਉਹਨਾਂ ਦੇ ਬੱਚੇ, ਉਹਨਾਂ ਨੂੰ ਉਠਾ ਕੇ ਤੇ ਪੁੱਛਗਿੱਛ ਕਰਕੇ ਤੇ ਉਸ ਵੇਲੇ ਫੋਨ ਰਿਸੀਵ ਕਰ ਲਏ ਸਭ ਤੋਂ ਪਹਿਲਾਂ, ਤੇ ਰੇਡ ਲਗਾਤਾਰ ਦੋ ਢਾਈ ਘੰਟੇ ਜਿਹੜੀ ਹੈ ਫੁੱਲ ਅਪਲਾਈ ਕੀਤੀ ਆ।
ਕੀ ਹੁਣ ਭਾਈ ਪ੍ਰਗਟ ਸਿੰਘ ਜੀ ਕਿੱਥੇ ਹੈ?
ਭਾਈ ਪ੍ਰਗਟ ਸਿੰਘ ਜੀ ਬ- ਰਾਤ ਦੇ ਹੀ ਕਿਤੇ ਮਤਲਬ ਪ੍ਰੋਗਰਾਮ 'ਚ ਕਿਤੇ ਮਤਲਬ ਆਪਣੇ ਰਿਸ਼ਤੇਦਾਰੀ 'ਚ ਗਏ ਸੀ। ਅਜੇ ਉਹਨਾਂ ਨਾਲ ਸੰਪਰਕ ਨਹੀਂ ਹੋਇਆ, ਤੇ ਜਦੋਂ ਵੀ ਉਹਨਾਂ ਨਾਲ ਸੰਪਰਕ ਹੁੰਦਾ ਵਾ ਇਹ ਤੁਹਾਡੇ ਨਾਲ ਫਿਰ ਜ਼ਰੂਰ ਸਾਂਝਾ ਕਰਦੇ ਹਾਂ।
ਇਹਦੀ ਗ੍ਰਿਫਤਾਰੀ ਤੇ ਨਹੀਂ ਹੋਈ ਅਜੇ ਤੱਕ?
ਨਹੀਂ, ਗ੍ਰਿਫਤਾਰੀ ਨਹੀਂ ਹੋਈ। ਪੁੱਛਗਿੱਛ ਵਾਸਤੇ ਭੈਣ ਜੀ ਉਹਨਾਂ ਨੂੰ, ਜਿਹੜੇ ਭਾਈ ਪ੍ਰਗਟ ਸਿੰਘ ਦੇ ਘਰ ਦੇ ਆ, ਉਹਨਾਂ ਨੂੰ ਬਿਆਸ ਲੈ ਕੇ ਗਏ ਆ। ਨਾਲ ਭਾਈ ਸੁਖਚੈਨ ਸਿੰਘ ਜੀ ਇੱਕ ਫੈਮਿਲੀ ਮੈਂਬਰ ਵਜੋਂ ਗਏ ਆ, ਜਿਹੜੇ ਭਾਈ ਪ੍ਰਗ ਅੰਮ੍ਰਿਤਪਾਲ ਸਿੰਘ ਦੇ ਸਗੇ ਚਾਚਾ ਜੀ, ਉਹ ਨਾਲ ਗਏ ਆ।
ਹਾਂਜੀ, ਅੱਜ ਦੀ ਕੀ ਵਾਰਦਾਤ ਹੋਈ ਹੈ ਜੀ ਜਿਹੜੀ ਇਹ ਰੇਡ ਪਈ ਹੈ NIA ਦੀ?
ਅੱਜ ਦੀ ਵਾਰਦਾਤ ਸਾਨੂੰ ਤੇ ਸੱਤ ਵਜੇ ਪਤਾ ਲੱਗਾ ਵਾ, ਪਰ ਸਵੇਰੇ ਪੰਜ ਵਜੇ ਜਿਹੜੀ ਆ NIA ਨੇ ਆਣ ਕੇ ਸਪੈਸ਼ਲ ਤੌਰ ਦੇ ਉੱਤੇ ਆਪਣੇ ਰਈਏ ਕਸਬੇ ਦੇ ਵਿੱਚ ਜੋ ਭਾਈ ਪ੍ਰਗਟ ਸਿੰਘ ਆ, ਭਾਈ ਅੰਮ੍ਰਿਤਪਾਲ ਸਿੰਘ ਦੇ ਭਾਈਚਾਰੇ ਚੋਂ ਚਾਚਾ ਜੀ ਲੱਗਦੇ ਆ, ਜੱਲੂਪੁਰ ਪਿੰਡ ਦੇ ਰਹਿਣ ਵਾਲੇ ਆ, ਉਹਨਾਂ ਦੇ ਘਰੇ ਰੇਡ ਕੀਤੀ ਆ, ਤੇ ਆਹ ਸਾਰੇ ਜਿੰਨੇ ਬੈੱਡਰੂਮ, ਰਸੋਈ, ਇਹ ਸਾਰੇ ਜਿੰਨੇ ਡਾਕੂਮੈਂਟਸ ਜਿਹੜੇ ਆ ਇੱਥੇ ਮਤਲਬ ਸਾਰੀ ਬਹੁਤ ਵੱਡੇ ਪੱਧਰ ਤੇ ਫੋਲਾ ਫਲਾਈ ਕੀਤੀ ਆ।
ਕੀ ਲੱਗਦਾ ਇਹ ਰੇਡ ਜਿਹੜੀ ਹੈ ਕਿਸ ਮਕਸਦ ਨਾਲ ਕੀਤੀ ਗਈ?
ਮਕਸਦ ਤੇ ਇਹਨਾਂ ਦਾ ਇੱਕੋ ਹੀ ਰਿਹਾ ਸ਼ੁਰੂ ਤੋਂ, ਇੱਕ ਪ੍ਰੈਸ਼ਰ ਬਣਾਉਣ ਦਾ। ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਦੂਜੀ ਵਾਰ ਜਿਹੜੀ ਉਹਨਾਂ ਦੀ ਐਨਐਸਏ ਵਧਾਈ ਆ, ਉਹਦੇ ਪ੍ਰਤੀ ਵੀ ਸਰਕਾਰ ਉੱਪਰ ਪ੍ਰੈਸ਼ਰ ਹੁਣ ਵੱਧ ਰਿਹਾ ਹੈਗਾ। ਉਸ ਤੋਂ ਬਾਅਦ ਜਿਹੜੀ ਉੱਨੀ ਤਰੀਕ ਨੂੰ ਬਾਬਾ ਬਕਾਲਾ ਸਾਹਿਬ ਦੇ ਵਿੱਚ ਪੰਥਕ ਕਾਨਫਰੰਸ ਕੀਤੀ ਗਈ ਆ, ਉਦੋਂ ਦਾ ਸਰਕਾਰ, ਭਾਰਤ ਤੇ ਪੰਜਾਬ ਸਰਕਾਰ ਜਿਹੜੀ ਹਿੱਲੀ ਹੋਈ ਹੈ ਉਦੋਂ ਦਾ ਉਦੋਂ ਦਾ ਇਹਨਾਂ ਦੀਆਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਜੜ੍ਹਾਂ ਹਿੱਲੀਆਂ ਵਾ, ਤੇ ਇਹ ਹੁਣ ਅੱਗੇ ਤੋਂ ਦੁਬਾਰਾ ਫਿਰ ਇੱਕ ਨਵੇਂ ਤਰੀਕੇ ਨਾਲ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰਕੇ ਇੱਕ ਕੋਝੀਆਂ ਚਾਲਾਂ ਜਿਹੜੀਆਂ ਵਾ ਚੱਲ ਰਹੇ ਆ।
ਕੀ ਹੁਣ ਤੱਕ ਉਹਨਾਂ ਕੋਲ ਕੀ ਕੀ ਬਰਾਮਦ ਕਰਕੇ ਗਏ ਆ ਇੱਥੋਂ?
ਕੁਛ ਵੀ ਬਰਾਮਦ ਨਹੀਂ ਹੋਇਆ। ਇੱਕ ਡੀਵੀਆਰ ਲੈ ਗਏ ਹੈਗੇ, ਫੋਨ ਲੈ ਗਏ ਆ ਘਰੋਂ ਜਿਹੜਾ ਆਪਣਾ ਫੋਨ ਯੂਜ਼ ਕਰਦੇ ਆ, ਤੇ ਹੋਰ ਘਰ ਦੇ ਵਿੱਚ ਜੇ ਕੋਈ ਮਤਲਬ ਕੋਈ ਜਾਇਦਾਦ, ਕੋਈ ਸ- ਮਤਲਬ ਜਿਹਨੂੰ ਕਹਿੰਦੇ ਆ ਕੋਈ ਪੈਸਾ, ਸਿੱਕਾ, ਕੋਈ ਸੋਨਾ ਵਗੈਰਾ ਹੋਵੇ ਤੇ ਫੇਰ ਹੀ ਆ। ਇਹਨਾਂ ਦਾ ਤੇ ਸੰਧੂ ਫਰਨੀਚਰ ਦਾ ਕਾਰੋਬਾਰ ਆ, ਤੇ ਇਸ ਦੇ ਉਲਟ ਜਿਹੜੇ ਰਈਏ ਦੇ ਵਿੱਚ ਹੀ ਮਤਲਬ ਫਰੌਤੀਆਂ ਲੈ ਲੈ ਕੇ ਜਿਨ੍ਹਾਂ ਨੇ ਆਪਣੇ ਕੋਠੇ ਭਰੇ ਪਏ ਆ, ਜਿਨ੍ਹਾਂ ਨੇ ਨਸ਼ੇ ਵੇਚ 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 ਕੇ ਕੋਠੇ ਭਰੇ ਪਏ ਆਪਣੇ ਰਈਏ ਦੇ ਵਿੱਚ ਹੀ, ਉਹਨਾਂ ਵੱਲ ਕਦੀ ਵੀ ਕਿਸੇ NIA, ਕੋਈ ਸੀਬੀਆਈ ਜਾਂ ਕੋਈ ਵਿਜੀਲੈਂਸ ਦੀ ਕਦੀ ਵੀ ਜਾਂਚ ਨਹੀਂ ਹੋਈ। ਉਲਟ ਜਿਹੜੇ ਆਪਣਾ ਸੱਚੀ ਸੁੱਚੀ ਕਿਰਤ ਕਰ ਰਹੇ ਆ, ਸਗੋਂ ਨਾਲ ਲੋਕਾਂ ਨੂੰ ਰੁਜ਼ਗਾਰ ਦੇ ਕੇ, ਕਾਰਪੈਂਟਰਾਂ ਨੂੰ ਨਾਲ ਰੁਜ਼ਗਾਰ ਦੇ ਕੇ ਜਿਹੜਾ ਆਪਣਾ ਬੜਾ ਵਧੀਆ ਸੰਧੂ ਫਰਨੀਚਰ ਦਾ ਕਾਰੋਬਾਰ ਚਲਾ ਰਹੇ ਆ, ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਸਿਰਫ ਇੱਕ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨ ਦੇ ਉੱਤੇ, ਸੱਚ ਦੇ ਉੱਤੇ ਪਹਿਰਾ ਦੇਣ ਦਾ ਉੱਤੇ ਜਿਹੜਾ ਵਾ ਇਹ ਜਿਹੜਾ ਨਜਾਇਜ਼ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ।
ਇਹ ਬੈਂਸ ਸਾਹਿਬ, ਘਰ ਕੌਣ ਕੌਣ ਸੀਗਾ ਭਿੰਡਰ ਸਾਹਿਬ ਘਰ ਜਿਸ ਟਾਈਮ ਰੇਡ ਪੈਂਦੀ ਹੈ?
ਘਰ ਉਸ ਵੇਲੇ ਭਾਈ ਪ੍ਰਗਟ ਸਿੰਘ ਦੇ ਮਿਸਿਸ ਸੀਗੇ, ਭੈਣ ਜੀ ਹੋਣੀ, ਤੇ ਉਹਨਾਂ ਦੀ ਬੇਟੀ ਤੇ ਬੇਟਾ ਸੀਗੇ। ਆਪ ਭਾਈ ਘਰ ਨਹੀਂ ਸੀਗੇ ਤੇ ਪੰਜ ਵਜੇ ਸੁੱਤਿਆਂ ਤੋਂ ਇਹ ਰੇਡ ਕੀਤੀ ਆ, ਤੇ ਬੜੀ ਹੜਬੜਾਹਟ ਦੇ ਵਿੱਚ ਸਾਰੇ ਜਿਹੜੇ ਤਿੰਨੇ ਮੈਂਬਰ ਸੀਗੇ ਭਾਈ ਸਾਹਿਬ ਦੇ ਘਰ ਦੇ ਤੇ ਉਹਨਾਂ ਦੇ ਬੱਚੇ, ਉਹਨਾਂ ਨੂੰ ਉਠਾ ਕੇ ਤੇ ਪੁੱਛਗਿੱਛ ਕਰਕੇ ਤੇ ਉਸ ਵੇਲੇ ਫੋਨ ਰਿਸੀਵ ਕਰ ਲਏ ਸਭ ਤੋਂ ਪਹਿਲਾਂ, ਤੇ ਰੇਡ ਲਗਾਤਾਰ ਦੋ ਢਾਈ ਘੰਟੇ ਜਿਹੜੀ ਹੈ ਫੁੱਲ ਅਪਲਾਈ ਕੀਤੀ ਆ।
ਕੀ ਹੁਣ ਭਾਈ ਪ੍ਰਗਟ ਸਿੰਘ ਜੀ ਕਿੱਥੇ ਹੈ?
ਭਾਈ ਪ੍ਰਗਟ ਸਿੰਘ ਜੀ ਬ- ਰਾਤ ਦੇ ਹੀ ਕਿਤੇ ਮਤਲਬ ਪ੍ਰੋਗਰਾਮ 'ਚ ਕਿਤੇ ਮਤਲਬ ਆਪਣੇ ਰਿਸ਼ਤੇਦਾਰੀ 'ਚ ਗਏ ਸੀ। ਅਜੇ ਉਹਨਾਂ ਨਾਲ ਸੰਪਰਕ ਨਹੀਂ ਹੋਇਆ, ਤੇ ਜਦੋਂ ਵੀ ਉਹਨਾਂ ਨਾਲ ਸੰਪਰਕ ਹੁੰਦਾ ਵਾ ਇਹ ਤੁਹਾਡੇ ਨਾਲ ਫਿਰ ਜ਼ਰੂਰ ਸਾਂਝਾ ਕਰਦੇ ਹਾਂ।
ਇਹਦੀ ਗ੍ਰਿਫਤਾਰੀ ਤੇ ਨਹੀਂ ਹੋਈ ਅਜੇ ਤੱਕ?
ਨਹੀਂ, ਗ੍ਰਿਫਤਾਰੀ ਨਹੀਂ ਹੋਈ। ਪੁੱਛਗਿੱਛ ਵਾਸਤੇ ਭੈਣ ਜੀ ਉਹਨਾਂ ਨੂੰ, ਜਿਹੜੇ ਭਾਈ ਪ੍ਰਗਟ ਸਿੰਘ ਦੇ ਘਰ ਦੇ ਆ, ਉਹਨਾਂ ਨੂੰ ਬਿਆਸ ਲੈ ਕੇ ਗਏ ਆ। ਨਾਲ ਭਾਈ ਸੁਖਚੈਨ ਸਿੰਘ ਜੀ ਇੱਕ ਫੈਮਿਲੀ ਮੈਂਬਰ ਵਜੋਂ ਗਏ ਆ, ਜਿਹੜੇ ਭਾਈ ਪ੍ਰਗ ਅੰਮ੍ਰਿਤਪਾਲ ਸਿੰਘ ਦੇ ਸਕੇ ਚਾਚਾ ਜੀ, ਉਹ ਨਾਲ ਗਏ ਆ।
ਹਾਂਜੀ, ਅੱਜ ਦੀ ਕੀ ਵਾਰਦਾਤ ਹੋਈ ਹੈ ਜੀ ਜਿਹੜੀ ਇਹ ਰੇਡ ਪਈ ਹੈ NIA ਦੀ?
ਅੱਜ ਦੀ ਵਾਰਦਾਤ ਸਾਨੂੰ ਤੇ ਸੱਤ ਵਜੇ ਪਤਾ ਲੱਗਾ ਵਾ, ਪਰ ਸਵੇਰੇ ਪੰਜ ਵਜੇ ਜਿਹੜੀ ਆ NIA ਨੇ ਆਣ ਕੇ ਸਪੈਸ਼ਲ ਤੌਰ ਦੇ ਉੱਤੇ ਆਪਣੇ ਰਈਏ ਕਸਬੇ ਦੇ ਵਿੱਚ ਜੋ ਭਾਈ ਪ੍ਰਗਟ ਸਿੰਘ ਆ, ਭਾਈ ਅੰਮ੍ਰਿਤਪਾਲ ਸਿੰਘ ਦੇ ਭਾਈਚਾਰੇ ਚੋਂ ਚਾਚਾ ਜੀ ਲੱਗਦੇ ਆ, ਜੱਲੂਪੁਰ ਪਿੰਡ ਦੇ ਰਹਿਣ ਵਾਲੇ ਆ, ਉਹਨਾਂ ਦੇ ਘਰੇ ਰੇਡ ਕੀਤੀ ਆ। ਤੇ ਆਹ ਸਾਰੇ ਜਿੰਨੇ ਬੈੱਡਰੂਮ, ਰਸੋਈ, ਇਹ ਸਾਰੇ ਜਿੰਨੇ ਡਾਕੂਮੈਂਟਸ ਜਿਹੜੇ ਆ ਇੱਥੇ ਮਤਲਬ ਸਾਰੀ ਬਹੁਤ ਵੱਡੇ ਪੱਧਰ ਤੇ ਫੋਲਾ ਫਲਾਈ ਕੀਤੀ ਆ।
ਕੀ ਲੱਗਦਾ ਇਹ ਰੇਡ ਜਿਹੜੀ ਹੈ ਕਿਸ ਮਕਸਦ ਨਾਲ ਕੀਤੀ ਗਈ?
ਮਕਸਦ ਤੇ ਇਹਨਾਂ ਦਾ ਇੱਕੋ ਹੀ ਆ ਰਿਹਾ ਸ਼ੁਰੂ ਤੋਂ, ਇੱਕ ਪ੍ਰੈਸ਼ਰ ਬਣਾਉਣ ਦਾ, ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਦੂਜੀ ਵਾਰ ਜਿਹੜੀ ਉਹਨਾਂ ਦੀ ਐਨਐਸਏ ਵਧਾਈ ਆ, ਉਹਦੇ ਪ੍ਰਤੀ ਵੀ ਸਰਕਾਰ ਉੱਪਰ ਪ੍ਰੈਸ਼ਰ ਹੁਣ ਵੱਧ ਰਿਹਾ ਹੈਗਾ। ਉਸ ਤੋਂ ਬਾਅਦ ਜਿਹੜੀ ਉੱਨੀ ਤਰੀਕ ਨੂੰ ਬਾਬਾ ਬਕਾਲਾ ਸਾਹਿਬ ਦੇ ਵਿੱਚ ਪੰਥਕ ਕਾਨਫਰੰਸ ਕੀਤੀ ਗਈ ਆ, ਉਦੋਂ ਦਾ ਸਰਕਾਰ ਭਾਰਤ ਤੇ ਪੰਜਾਬ ਸਰਕਾਰ ਜਿਹੜੀ ਹਿੱਲੀ ਹੋਈ ਆ। ਉਦੋਂ ਦਾ ਉਦੋਂ ਦਾ ਇਹਨਾਂ ਦੀਆਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਜੜ੍ਹਾਂ ਹਿੱਲੀਆਂ ਵਾ, ਤੇ ਇਹ ਹੁਣ ਅੱਗੇ ਤੋਂ ਦੁਬਾਰਾ ਫਿਰ ਇੱਕ ਨਵੇਂ ਤਰੀਕੇ ਨਾਲ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰਕੇ ਇੱਕ ਕੋਝੀਆਂ ਚਾਲਾਂ ਜਿਹੜੀਆਂ ਵਾ ਚੱਲ ਰਹੇ ਆ।
ਕੀ ਹੁਣ ਤੱਕ ਉਹਨਾਂ ਕੋਲ ਕੀ ਕੀ ਬਰਾਮਦ ਕਰਕੇ ਗਏ ਆ ਇੱਥੋਂ?
ਕੁਛ ਵੀ ਬਰਾਮਦ ਨਹੀਂ ਹੋਇਆ। ਇੱਕ ਡੀਵੀਆਰ ਲੈ ਗਏ ਹੈਗੇ, ਫੋਨ ਲੈ ਗਏ ਆ ਘਰੋਂ ਜਿਹੜਾ ਆਪਣਾ ਫੋਨ ਯੂਜ਼ ਕਰਦੇ ਆ, ਤੇ ਹੋਰ ਘਰ ਦੇ ਵਿੱਚ ਜੇ ਕੋਈ ਮਤਲਬ ਕੋਈ ਜਾਇਦਾਦ, ਕੋਈ ਸ- ਮਤਲਬ ਜਿਹਨੂੰ ਕਹਿੰਦੇ ਆ ਕੋਈ ਪੈਸਾ, ਸਿੱਕਾ, ਕੋਈ ਸੋਨਾ ਵਗੈਰਾ ਹੋਵੇ ਤੇ ਫੇਰ ਹੀ ਆ। ਇਹਨਾਂ ਦਾ ਤੇ ਸੰਧੂ ਫਰਨੀਚਰ ਦਾ ਕਾਰੋਬਾਰ ਆ, ਤੇ ਇਸ ਦੇ ਉਲਟ ਜਿਹੜੇ ਰਈਏ ਦੇ ਵਿੱਚ ਹੀ ਮਤਲਬ ਫਰੌਤੀਆਂ ਲੈ ਲੈ ਕੇ ਜਿਨ੍ਹਾਂ ਨੇ ਆਪਣੇ ਕੋਠੇ ਭਰੇ ਪਏ ਆ, ਜਿਨ੍ਹਾਂ ਨੇ ਨਸ਼ੇ ਵੇਚ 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 ਕੇ ਕੋਠੇ ਭਰੇ ਪਏ ਆਪਣੇ ਰਈਏ ਦੇ ਵਿੱਚ ਹੀ, ਉਹਨਾਂ ਵੱਲ ਕਦੀ ਵੀ ਕਿਸੇ N I A, ਕੋਈ C B I ਜਾਂ ਕੋਈ ਵਿਜੀਲੈਂਸ ਦੀ ਕਦੀ ਵੀ ਜਾਂਚ ਨਹੀਂ ਹੋਈ। ਉਲਟ ਜਿਹੜੇ ਆਪਣਾ ਸੱਚੀ ਸੁੱਚੀ ਕਿਰਤ ਕਰ ਰਹੇ ਆ, ਸਗੋਂ ਨਾਲ ਲੋਕਾਂ ਨੂੰ ਰੁਜ਼ਗਾਰ ਦੇ ਕੇ, ਕਾਰਪੈਂਟਰਾਂ ਨੂੰ ਨਾਲ ਰੁਜ਼ਗਾਰ ਦੇ ਕੇ ਜਿਹੜਾ ਆਪਣਾ ਬੜਾ ਵਧੀਆ ਸੰਧੂ ਫਰਨੀਚਰ ਦਾ ਕਾਰੋਬਾਰ ਚਲਾ ਰਹੇ ਆ, ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਸਿਰਫ ਇੱਕ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਨ ਦੇ ਉੱਤੇ, ਸੱਚ ਦੇ ਉੱਤੇ ਪਹਿਰਾ ਦੇਣ ਦਾ ਉੱਤੇ ਜਿਹੜਾ ਵਾ ਇਹ ਜਿਹੜਾ ਨਜਾਇਜ਼ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ।
ਇਹ ਬੈਂਸ ਸਾਹਿਬ, ਘਰ ਕੌਣ ਕੌਣ ਸੀਗਾ ਭਿੰਡਰ ਸਾਹਿਬ ਘਰ ਜਿਸ ਟਾਈਮ ਰੇਡ ਪੈਂਦੀ ਹੈ?
ਘਰ ਉਸ ਵੇਲੇ ਭਾਈ ਪ੍ਰਗਟ ਸਿੰਘ ਦੇ ਮਿਸਿਸ ਸੀਗੇ, ਭੈਣ ਜੀ ਹੋਣੀ, ਤੇ ਉਹਨਾਂ ਦੀ ਬੇਟੀ ਤੇ ਬੇਟਾ ਸੀਗੇ। ਆਪ ਭਾਈ ਘਰ ਨਹੀਂ ਸੀਗੇ ਤੇ ਪੰਜ ਵਜੇ ਸੁੱਤਿਆਂ ਤੋਂ ਇਹ ਰੇਡ ਕੀਤੀ ਆ ਤੇ ਬੜੀ ਹੜਬੜਾਹਟ ਦੇ ਵਿੱਚ ਸਾਰੇ ਜਿਹੜੇ ਤਿੰਨੇ ਮੈਂਬਰ ਸੀਗੇ ਭਾਈ ਸਾਹਿਬ ਦੇ ਘਰ ਦੇ ਤੇ ਉਹਨਾਂ ਦੇ ਬੱਚੇ, ਉਹਨਾਂ ਨੂੰ ਉਠਾ ਕੇ ਤੇ ਪੁੱਛਗਿੱਛ ਕਰਕੇ ਤੇ ਉਸ ਵੇਲੇ ਫੋਨ ਰਿਸੀਵ ਕਰ ਲਏ ਸਭ ਤੋਂ ਪਹਿਲਾਂ, ਤੇ ਰੇਡ ਲਗਾਤਾਰ ਦੋ ਢਾਈ ਘੰਟੇ ਜਿਹੜੀ ਹੈ ਫੁੱਲ ਅਪਲਾਈ ਕੀਤੀ ਆ।
ਕੀ ਹੁਣ ਭਾਈ ਪ੍ਰਗਟ ਸਿੰਘ ਜੀ ਕਿੱਥੇ ਹੈ?
ਭਾਈ ਪ੍ਰਗਟ ਸਿੰਘ ਜੀ ਬ- ਰਾਤ ਦੇ ਹੀ ਕਿਤੇ ਮਤਲਬ ਪ੍ਰੋਗਰਾਮ 'ਚ ਕਿਤੇ ਮਤਲਬ ਆਪਣੇ ਰਿਸ਼ਤੇਦਾਰੀ 'ਚ ਗਏ ਸੀ, ਅਜੇ ਉਹਨਾਂ ਨਾਲ ਸੰਪਰਕ ਨਹੀਂ ਹੋਇਆ ਤੇ ਜਦੋਂ ਵੀ ਉਹਨਾਂ ਨਾਲ ਸੰਪਰਕ ਹੁੰਦਾ ਵਾ ਇਹ ਤੁਹਾਡੇ ਨਾਲ ਫਿਰ ਜ਼ਰੂਰ ਸਾਂਝਾ ਕਰਦੇ ਹਾਂ।
ਇਹਦੀ ਗ੍ਰਿਫਤਾਰੀ ਤੇ ਨਹੀਂ ਹੋਈ ਅਜੇ ਤੱਕ?
ਨਹੀਂ, ਗ੍ਰਿਫਤਾਰੀ ਨਹੀਂ ਹੋਈ। ਪੁੱਛਗਿੱਛ ਵਾਸਤੇ ਭੈਣ ਜੀ ਉਹਨਾਂ ਨੂੰ ਜਿਹੜੇ ਭਾਈ ਪ੍ਰਗਟ ਸਿੰਘ ਦੇ ਘਰ ਦੇ ਆ, ਉਹਨਾਂ ਨੂੰ ਬਿਆਸ ਲੈ ਕੇ ਗਏ ਆ। ਨਾਲ ਭਾਈ ਸੁਖਚੈਨ ਸਿੰਘ ਜੀ ਇੱਕ ਫੈਮਿਲੀ ਮੈਂਬਰ ਵਜੋਂ ਗਏ ਆ, ਜਿਹੜੇ ਭਾਈ ਪ੍ਰਗ ਅੰਮ੍ਰਿਤਪਾਲ ਸਿੰਘ ਦੇ ਸਗੇ ਚਾਚਾ ਜੀ, ਉਹ ਨਾਲ ਗਏ ਆ।
ਤੇ ਉਹ ਤੇ ਕਿਤੇ ਗਏ ਹੋਏ ਸੀ ਤੇ ਉਹਨਾਂ ਦੇ ਆ ਕੇ ਉਹਨਾਂ ਨੇ ਪਰਿਵਾਰ 'ਚ ਉਹ ਆਏ, ਪੂਰੀ ਘਰ ਦੀ ਤਲਾਸੀ ਤਲੂਸੀ ਲਈ ਤੇ ਕੁਛ ਮੇਰੇ ਖਿਆਲ ਮੋਬਾਈਲ ਇੱਕ ਤੇ ਕੁਛ ਹਾਰਡ ਡਿਸਕ, ਵੀਡੀਓ, ਉਹਦੀ ਵੀਡੀਓ ਕੈਮਰੇ ਦੀਆਂ ਕੁਛ ਇਹ ਚੀਜ਼ਾਂ ਜਿਹੜੀਆਂ ਇੱਕ ਦੋ U S B, ਉਹ ਕਹਿੰਦੇ ਕਿ ਉੱਥੋਂ ਅਸੀਂ ਲੈ ਕੇ ਆਏ ਆ।
U S B.
ਹੂੰ
ਹੁਣ ਪਤਾ ਨਹੀਂ ਉਹ ਕੀ ਚੱਲ ਰਹੀ ਅੰਦਰ ਗੱਲਬਾਤ। ਤੇ ਇਹ ਸਾਰਾ ਸਾਰਾ ਉਹ ਮਤਲਬ ਸਾਡੇ ਬਾਕੀ ਹੋਰ ਸਾਡੇ ਅਹ, ਅਹ, ਸਾਡਾ ਜਵਾਈ ਆ, ਉਹਨਾਂ ਦੇ ਘਰ ਵੀ ਹੋਈ।
ਹੂੰ ਕੀ ਨਾਮ ਹੈਗਾ ਜੀ ਉਹਨਾਂ ਦਾ?
ਉਹ ਨਾਮ ਅਮਰਜੋਤ ਸਿੰਘ ਬਤਾਲਾ, ਉਹ ਤਾਂ ਕੈਨੇਡਾ ਰਹਿੰਦੇ ਆ ਤੇ ਉਹਨਾਂ ਦੇ ਘਰ ਵੀ ਇਹ ਸਾਡੇ ਸਮਰਥਕਾਂ ਨੂੰ ਡਰਾਇਆ ਧਮਕਾਉਣ ਦੀ ਜਿਹੜੀ ਹੈ ਨਾ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਾਡੇ ਪਰਿਵਾਰ ਨੂੰ ਇਹ ਟਾਰਗੇਟ ਕੀਤਾ ਜਾ ਰਿਹਾ ਹੈ ਉਹਨਾਂ ਵੱਲੋਂ।
ਠੀਕ ਹੈ। ਹੂੰ ਹੂੰ, ਭੈਣ ਜੀ ਹੁਣ ਜਿਹੜੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਭੈਣ ਨੇ, ਉਹ ਵੀ ਬਾਹਰ ਨੇ, ਵਿਦੇਸ਼ ਨੇ?
ਹਾਂਜੀ ਹਾਂਜੀ ਬਾਹਰ ਹੈ ਉਹ ਵੀ ਬਾਹਰ।
ਠੀਕ ਹੈ, ਤੇ ਇੱਥੇ ਹੁਣ ਕੌਣ ਹੈਗੇ ਪਰਿਵਾਰਕ ਮੈਂਬਰ ਜਿਹੜੀ ਬਟਾਲੇ ਰੇਡ ਚੱਲਦੀ ਪਈ ਹੈ?
ਬਟਾਲੇ ਤੇ ਉਹਨਾਂ ਦੀ ਇੱਕ ਪ- ਪਰ- ਉਹਨਾਂ ਦਾ ਇੱਕ ਉਹ, ਸਾਡੇ ਪ੍ਰਾਹੁਣੇ ਦਾ ਭਰਾ ਜਿਹੜਾ ਵਾ ਉਹ ਦੁਬਈ ਰਹਿੰਦੇ ਆ ਤੇ ਉਹਨਾਂ ਦੀ ਅ, ਅ, ਭਰਜਾਈ ਆ ਅਮਰਜੋਤ ਦੀ ਤੇ ਇੱਕ ਉਹਨਾਂ ਦੀ ਮਾਤਾ ਵਾ, ਦੋ ਹੀ ਜਣੇ ਘਰ 'ਚ ਆ ਜਾਂ ਬੱਚੇ ਆ ਛੋਟੇ।
ਧਰਮ ਪਤਨੀ। ਠੀਕ ਹੈ, ਉੱਥੇ ਕਿੰਨੇ ਵਜੇ ਤੋਂ ਰੇਡ ਚੱਲ ਰਹੀ ਜਿਹੜੀ ਇਹ ਵਾਲੀ?
ਨਹੀਂ, ਉਹਦੇ 'ਚ ਵੀ ਸਾਨੂੰ ਬਾਅਦ 'ਚ ਹੀ ਪਤਾ ਲੱਗਾ ਕਿ ਉਸ ਕੇ ਵੇਲੇ ਹੀ ਉਹ ਲਗਭਗ ਮੇਰੇ ਖਿਆਲ ਸੇਮ ਟਾਈਮ ਹੀ ਹੋਊਗਾ।
ਹੂੰ ਜੋ ਹੁਣ ਤੱਕ ਬਰਾਮਦਗੀ ਦੇ ਬਾਰੇ ਕਿਹਾ ਗਿਆ, N I A ਵੱਲੋਂ ਕੋਈ ਸਪਸ਼ਟੀਕਰਨ ਦਿੱਤਾ ਗਿਆ ਕੀ ਕੀ ਚੀਜ਼ਾਂ ਜਿਹੜੀਆਂ ਹੈਗੀਆਂ ਬਰਾਮਦ, ਜਿਹੜੀਆਂ ਜਿਵੇਂ ਤੁਸੀਂ ਦੱਸਿਆ ਮੋਬਾਈਲ ਆ ਜਾਂ?
ਨਹੀਂ ਬਰਮ ਹਾਂ, ਬਸ ਇਹ ਇਹ ਹੀ ਸਾਡੇ ਸਾਹਮਣੇ ਤੋਂ ਉਦੋਂ ਹੀ ਕਿ ਜੋ ਦੋ ਇੱਕ ਯੂ ਐਸ ਬੀ ਹੈ ਤੇ ਬਾਕੀ ਮੋਬਾਈਲ ਹੈ ਤੇ ਇੱਕ ਉਹ ਕੈਮਰੇ ਦੀ ਜਿਹੜੀ ਆ ਕੋਈ ਰਿਕਾਰਡਿੰਗ ਵਾਲਾ ਜਿਹੜਾ ਜਿਹੜੀ ਉਹਨਾਂ ਦੇ ਘਰ ਘਰੇਲੂ ਕੈਮਰੇ ਆ।
ਠੀਕ ਹੈ, ਹੁਣ ਇੱਕ ਘੰਟੇ ਤੋਂ ਤੁਸੀਂ ਥਾਣਾ ਬਿਆਸ ਦੇ ਵਿੱਚ ਗੱਲਬਾਤ ਚੱਲ ਰਹੀ ਹੈਗੀ ਆ, ਕੋਈ ਪੁੱਛ ਪੜਤਾਲ ਕੀਤੀ ਜਾ ਰਹੀ ਹੈ?
ਨਹੀਂ, ਉਹ ਅੰਦਰ ਕੋਈ ਉਹਦੇ ਉਹਦੇ ਅਸੀਂ ਉਹਨਾਂ ਕਾਪੀ ਮੰਗੀ ਵੀ ਉਹਦੀ ਕਾਪੀ ਦਿਓ ਸਾਨੂੰ ਤੇ ਉਹ ਮੇਰੇ ਖਿਆਲ ਜਿਹੜੀ ਉਹ ਕੈਮਰੇ ਦੀ ਤੇ ਹੁਣ ਦੇਖੋ ਅਜੇ ਉਹ ਅਸੀਂ ਵੀ ਬਾਹਰ ਹੀ ਸੀਗੇ ਤੇ ਉਹ ਅੰਦਰ ਉਹ ਹੀ ਉਹਨਾਂ ਦੇ ਚਾਚਾ ਜੀ ਤੇ ਉਹਨਾਂ ਦੇ ਪ੍ਰਗਟ ਸਿੰਘ ਦੇ ਘਰ ਦੇ।
ਕਾਹਦੀ? ਜੀ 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 ਠੀਕ ਹੈ। ਤੇ ਪ੍ਰਗਟ ਸਿੰਘ ਨਾਲ ਖੁਦ ਨਾਲ ਰਾਬਤਾ ਹੋਇਆ ਤੁਹਾਡਾ ਹੁਣ ਤੱਕ?
ਨਹੀਂ, ਪਰ ਪ੍ਰਗਟ ਸਿੰਘ ਨਾਲ ਨਹੀਂ ਸਾਡਾ ਕੋਈ ਰਾਬਤਾ ਹੈ।
ਠੀਕ ਹੈ। ਇੱਕ ਹੋਰ ਹਰਗੋਬਿੰਦਪੁਰ ਵੀ ਰੇਡ ਹੋ ਰਹੀ ਹੈ, ਉਹਦੇ ਵਿੱਚ ਵੀ ਕਹਿ ਰਿਹਾ ਕਿ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਨੇ।
ਨਹੀਂ, ਅੰਮ੍ਰਿਤਪਾਲ ਦੇ ਸਮਰਥਕ ਤੇ ਪੂਰੀ ਦੁਨੀਆ 'ਚ ਹੀ ਹੈ ਜੀ।
ਜੀ ਨਹੀਂ, ਜਿਹੜੀ ਅੱਜ ਦੀ ਰੇਡ ਹੈਗੀ ਉਹਦੇ ਨਾਲ ਸੰਬੰਧਿਤ।
ਤੇ ਤੇ ਉਹਦੇ 'ਚ ਹੋ ਸਕਦਾ ਕਿ ਪਤਾ ਸਾਨੂੰ ਇੰਨਾ ਇਸ ਇੰਨਾ ਸਾਨੂੰ ਪਤਾ ਸੀ ਕਿ ਉੱਥੇ ਕਿਉਂਕਿ ਉੱਥੋਂ ਪਰਿਵਾਰ ਦਾ ਫੋਨ ਆਇਆ ਸੀ ਕਿਤੇ, ਬਾਕੀ ਤੇ ਸਾਨੂੰ ਹੁਣ ਕਿੱਥੇ ਕਿੱਥੇ ਹੋਈ ਹੈ ਉਹਦੇ ਬਾਰੇ 'ਚ ਸਾਨੂੰ ਅਜੇ ਕੋਈ ਜਾਣਕਾਰੀ ਨਹੀਂ।